ਓ ਰੋਟੀ ਖਾ ਲੈ।
ਕੀ ਗੱਲ ਆ, ਤੈਨੂੰ ਪਹਿਲਾਂ ਭੁੱਖ ਲੱਗ ਗਈ? ਵਰਤਾ ਤਾਂ ਲੈਂਦਾ ਵਰਤਾਵਾ ਤੇ ਤੂੰ ਇੱਕ ਗੇੜਾ ਨਹੀਂ ਕੱਢਿਆ।
ਠੇਕੇਦਾਰ ਸਾਹਿਬ, ਮਸ਼ੀਨ ਵਾਲੇ ਖਰਾਬ ਕਰਦੇ ਆ ਤੁਹਾਡੇ, ਮਾਲ ਨਹੀਂ ਸਹੀ ਆਉਣ ਡਿਆ ਜੇ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਪਾ ਲਾ, ਪਾ ਲਾ ਪਹਿਲਾਂ ਚੱਪਲ। ਤੇ ਨਾਲ ਚੱਲਦੇ ਚੱਲਦੇ ਹਲਵਾਈ ਸਾਹਿਬ ਨੇ ਬਣਾ ਤਾ ਸਾਰਾ ਕੁਝ। ਰੈਡੀ ਆ ਬੈਠੇ, ਤਿੰਨੇ ਰੈਡੀ ਹੋ ਕੇ ਬੈਠੇ ਹੋਏ ਆ। ਓਕੇ ਰਿਪੋਰਟਾਂ।
ਬਣਾ ਬਣਾ ਕੇ ਵਿਹਲੇ ਬੜੇ ਤੇ ਖਾਣ ਤੇ ਨਹੀਂ ਕਰੋ ਫਟਾਫਟ।
ਬੰਦੇ ਬੰਦੇ ਤਿਆਰ ਆ ਬਸ। ਕਿਹੜੀ ਕਿਹੜੀ ਸਬਜ਼ੀ ਉਹ ਤਾਂ ਨਾਲ ਦੀ ਨਾਲ ਦਿਖਾ ਦਿੰਦੇ ਆ।
ਹਾਂ ਹਾਂ, ਦਿਖਾਓ, ਦਿਖਾਓ।
ਬਾਕੀ ਟੇਸਟ ਪੁੱਛਦਾ ਮੈਂ। ਆ ਚੱਕ, ਗੁਰਦੀਪ ਹੋਣੀ ਆ ਚੁੱਕੇ ਨੇ। ਗੁਰਦੀਪ ਲੈ ਕੇ ਚੱਲੀ, ਲਿਆ ਫੜਾ ਪਲੇਟ ਅੱਗੇ ਫੜਾ ਦੇ।
ਆ ਲੈ ਫੜ।
ਆ ਫੜ ਕੇ ਫੜ ਲਾ।
ਚਲੋ, ਕੀ ਫੜਨਾ ਭਰਾ? ਭਰਾ ਨੇ ਵੇਖਣਾ ਬਸ, ਕੁਛ ਨਹੀਂ ਫੜਨਾ।
ਪਹਿਲਾਂ ਪਲੇਟਾਂ ਗੁਰਦੀਪ ਵਰਤਾ ਦੇ ਸਾਰਿਆਂ ਨੂੰ। ਪਹਿਲਾਂ ਪਲੇਟਾਂ ਵਰਤਾ ਗੁਰਦੀਪ।
ਗੁਰਦੀਪ ਥੋੜੀ ਵਰਤਾਊਗੀ। ਚਲੋ।
ਉਹ ਵੇ ਰਾਜ ਵਿਚਾਲੇ। ਓਹ, ਆਰਲੀ ਨਹੀਂ ਵੀ ਆਈ ਹੈ ਇੱਕ।
ਚਲੋ, ਚਲੋ। ਚਲੋ।
ਆਓ ਜਾਂਦੇ।
ਉਹ ਬੈਠੇ ਅਗਲੇ ਵਿਚਾਰੇ ਪਾਣੀ ਪੀ ਪੀ ਢਿੱਡ ਭਰੀ ਜਾਂਦੇ।
ਪਲੇਟਾਂ ਸਾਰੇ।
ਆਪਾਂ ਵਰਤਾਉਣ ਵਾਲੇ ਜ਼ਿਆਦੇ ਜਾਣੇ ਆ ਲੱਗਦਾ ਹੈ। ਵਰਤਾਉਣ ਵਾਲੇ ਜ਼ਿਆਦੇ ਜਾਣੇ ਲੱਗਦੇ ਤੇ ਖਾਣ ਵਾਲੇ ਥੋੜੇ ਆ, ਹਨਾ?
ਪਾਣੀ ਲੈ ਆ। ਵਾਧੂ ਆ, ਵਾਧੂ ਪਲੇਟਾਂ ਲਾਓ, ਕੋਈ ਮਸਲਾ ਨਹੀਂ। ਚਲੋ, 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 ਚਲੋ।
ਓ ਰੋਟੀ ਖਾ ਲੈ ਓਏ।
ਪਾਣੀ ਲੈ ਕੇ ਆ।
ਪਾਣੀ ਲੈ ਆ।
ਉਹ ਵੀ ਲੈ ਕੇ ਆ, ਤੂੰ ਲੈ ਕੇ ਆ, ਖੜਾ ਹੋ।
ਪਰਾਂ, ਪਰਾਂ, ਪਰਾਂ।
ਓ ਬਾਈ, ਵਾਰੀ ਸਿਰ ਵਾਰੀ, ਸਿੰਗਲ ਸਿੰਗਲ ਬੰਦਾ ਯਾਰ, ਅੰਦਰ ਅੰਦਰ ਜਾਓ। ਤੁਸੀਂ ਇਕੱਠੇ ਹੀ ਵੜ ਗਏ ਸਾਰੇ ਜਣੇ। ਦੇਗ ਖਾ ਕੇ ਦੱਸਿਓ ਯਾਰ, ਸਵਾਦ ਬਣੀ ਕਿ ਨਹੀਂ? ਹਲਵਾਈ ਸਾਹਿਬ ਸਪੈਸ਼ਲ ਆਏ ਸੀ ਦੇਗ ਬਣਾਉਣ ਲਈ।
ਚਮਚੇ ਦੇ ਦਿਓ ਨੀ। ਕੌਣ ਮੁੰਡਾ?
ਚਪਲਾਂ ਲਾ ਦੇ।
ਵੀਰੇ, ਲੰਗਰ ਚ ਚੱਪਲ ਲਾਹ ਕੇ।
ਐਂਡ ਤੇ ਲੱਗੂ ਸ਼ਾਮ ਨੂੰ।
ਲਓ ਜੀ।
ਨਮਕ ਲੈ ਕੇ ਨਹੀਂ ਆਏ ਗੇ?
ਠੇਕੇਦਾਰ ਸਾਹਿਬ, ਉੱਤੇ ਕੰਮ ਕਿਵੇਂ, ਵਧੀਆ ਚੱਲ ਰਿਹਾ? ਤੇ ਕੱਚਾ ਕਰਤਾ ਇੱਕ ਵਾਰੀ ਸਾਰਾ? ਤੇ ਵਾਈਬ੍ਰੇਟਰ ਪੈ ਚੰਗੀ ਤਰ੍ਹਾਂ ਤਸੱਲੀ ਨਾਲ ਸਾਰੇ ਫੇਰ ਦੇਣਾ, ਇੱਕ ਤੇ ਉਹ ਸਫਾਈ ਦੀ ਕਮੀ ਨਾ ਰਹਿ ਜਾਏ ਕੋਈ ਵੀ। ਬਸ ਠੀਕ ਹੈ, ਮਾਲ ਹੁਣ ਵਧੀਆ ਆਉਂਦਿਆ ਸੀ? ਬਸ ਠੀਕ ਹੈ, ਲਾਮਾ ਤੇ ਨਹੀਂ ਆਉਂਦਿਆ ਸੀ? ਬਸ ਇਹ ਤਿੰਨਾਂ ਦੀ ਮੇਨ ਡਿਊਟੀ ਆ ਉੱਤੇ ਅੱਜ।
ਇਹ ਮੇਨ ਫੋਰਮੈਨ, ਉਹ ਸਬ ਫੋਰਮੈਨ, ਉਹ ਨਾਲ ਦੂਜੇ ਆਪਰੇਟਰ ਸਾਹਿਬ ਆ।
ਹਾਂਜੀ।
ਠੀਕ ਹੈ। ਇਹ ਪ੍ਰਸ਼ਾਦੇ।
ਦੇ ਦੀ ਮੁੜ ਕੇ।
ਇੱਧਰ ਗੌਰ ਨਾਲ।
ਆ ਲਓ ਵੀਰੇ।
ਲੱਖੇ ਹੋਣਾ ਵੀਰ ਹੋਣਾਂ ਨੂੰ ਫੜਾ ਦਿਓ ਸਾਰਿਆਂ ਨੂੰ ਪ੍ਰਸ਼ਾਦੇ। ਨਹੀਂ ਠੀਕ ਹੈ ਫਿਰ ਤੇ। ਦਰਸ਼ਨ ਭਾ, ਬੰਦਿਆਂ ਨੂੰ ਪੁੱਛ ਲੈਣਾ ਹੋਰ ਕੋਈ ਚੀਜ਼ ਦੀ ਕਮੀ ਨਾ ਹੋਵੇ। ਜੇ ਡਿਸਪੋਜ਼ਲ ਵਾਲਾ ਨਿਬੜ ਗਿਆ, ਐਂ ਕਰੋ ਪਾਣੀ ਵਾਲੇ ਬੰਨੇ ਹੋ ਜਾਓ। ਕਿਆ ਪਾਣੀ ਵਾਲੇ ਬੰਨੇ ਹੈਗੇ ਬੰਦੇ। ਰਵਿੰਦਰ ਵੀਰ, ਤੁਸੀਂ ਵੀ ਆ ਜਾਓ ਅੰਦਰ, ਗੱਗੂ ਹੋਣੀ ਹੋਵੇ ਖਾਈ ਜਾਂਦੇ ਰੋਟੀ। ਆ ਜਾਓ ਤੁਸੀਂ ਵੀ। ਆ ਬਾਈ ਨੂੰ ਫੜਾ ਦਿਓ ਸਬਜੀ। ਹਾਂ, ਆ ਬਾਈ ਰਵਿੰਦਰ ਨੂੰ ਵੀ ਬਾਈ ਅੰਦਰ। ਆ ਜਾਓ ਬਾਈ, ਤੁਸੀਂ ਆ ਜਾਓ। ਫੜਾ ਉਹ ਦੂਜੀ ਪਲੇਟ ਸਾਨੂੰ। ਉਹ ਅੰਦਰ ਡਿਸਪੋਜ਼ਲ ਗਲਾਸ ਫੜਾ ਤੇ। ਰੋਟੀ ਕਰਿਆ ਮੈਂ ਅੰਦਰ ਗੱਗੂ ਨੂੰ ਫੜਾਈ। ਅੰਦਰ ਫੜਾ ਹੀ ਆ ਸੱਚ ਰੋਟੀ। What about this?
ਪ੍ਰਸ਼ਾਦ ਨਹੀਂ ਆਇਆ, ਪ੍ਰਸ਼ਾਦ ਵੀ ਲਿਆ ਦਿਓ।
ਨਹੀਂ ਤੇ ਕੀ ਗੱਲ ਆ, ਤੈਨੂੰ ਪਹਿਲਾਂ ਭੁੱਖ ਲੱਗ ਗਈ? ਵਰਤਾ ਤਾਂ ਲੈਂਦਾ ਵਰਤਾਵਾ ਤੇ ਤੂੰ ਇੱਕ ਗੇੜਾ ਨਹੀਂ ਕੱਢਿਆਗਾ।
ਖਾ ਗਏ 10-10 ਰੋਟੀਆਂ ਖਾ ਗਏ ਸਾਰੇ।
ਕਿਹੜੇ ਦੱਸਦਾ ਖਾ ਕੇ ਇੱਕ ਗੇੜਾ ਤੇ ਤੂੰ
ਆ ਵੇ ਦਹੀਂ ਵੀ ਪੀ ਜਾਂਦਾ
ਗੱਗੂ ਆ ਜਾ।
ਇੱਕ ਗੇੜਾ ਤੂੰ ਸਬਜ਼ੀ ਨੂੰ ਲਾਇਆ ਤੇ ਦੂਜੇ ਗੇੜੇ ਨੂੰ ਤੈਨੂੰ ਆਪ ਨੂੰ ਭੁੱਖ ਲੱਗ ਗਈ ਆ।
ਸਿੱਧਾ, ਆ ਸਿੱਧਾ ਹੀ ਦਹੀਂ ਪੀ ਜਾਂਦਾ।
ਗੱਗੂ।
ਰਾਤ ਨੂੰ ਦਾਰੂ ਦੇਣੇ ਦਹੀਂ ਵੇਖ ਲਾ। ਉਹ ਪ੍ਰਸ਼ਾਦ ਅੰਦਰ ਵੀ ਫੜਾ ਕੇ ਆ ਜਾ।
ਜਾ ਫੜਾ ਕੇ ਆ, ਗੁੱਗੂ ਨੂੰ ਖਵਾ ਕੇ ਆ ਪਹਿਲਾਂ, ਕਿਤੇ ਗੁੱਗੂ ਨਾ ਰਹਿ ਜੇ।
ਓਵੇ ਓਵੇ ਗਲਾਸਾਂ ਚ, ਓਵੇ ਗਲਾਸਾਂ ਚ ਪੈਂਦਾ ਹੀ ਨਹੀਂ, ਪਲੇਟਾਂ ਨਹੀਂ।
ਹਾਂ, ਸਾਰੇ ਜਹਾਨ ਦੇ, ਸਾਰੇ ਜਹਾਨ ਦਾ ਸਟੀਲ ਰੋਡ ਅੰਦਰ ਚਲ ਗਿਆ ਤੇ ਹੁਣ ਦਹੀਂਆਂ ਨਾਲ ਥੋੜੀ ਬਾਹਰ ਨਿਕਲਣਾ।
ਰਹਿ ਤਾਂ ਨਹੀਂ ਗਿਆ ਮੇਰੀ ਰੋਟੀ ਤੋਂ ਕੋਈ ਆਪਣੇ ਬੰਦਾ? ਸਾਰੇ ਆ ਗਏ ਨਾ ਤਕਰੀਬਨ? ਨਹੀਂ ਨਹੀਂ, ਠੇਕੇਦਾਰ ਦੇ ਤਾਂ ਉੱਪਰ ਵਾਲੇ ਬੰਦੇ ਹੀ ਆ। ਇਹ ਤਾਂ ਮੇਨ ਮੇਨ ਉੱਤੇ ਜਿਹੜੇ ਬੰਦੇ ਕੰਮ ਕਰਦੇ ਪਏ ਉਹਨਾਂ ਦੀ ਜ਼ਿੰਮੇਵਾਰੀ ਆ।
ਆ ਉਤਲੇ ਵਾਲੇ ਤੇ ਆ ਬੈਠੇ ਆ ਸਾਰੇ, ਉਹ ਤਾਂ ਸਾਰੇ ਥੱਲੇ ਵਾਲੇ ਆ।
ਹਾਂ
ਉਹ ਤੇ ਠੇਕੇਦਾਰ ਤਾਂ
ਮੈਂ ਓਏ ਉਹ ਤੇ ਉਹ ਕੜਾਹ ਦੇ ਵੱਟ ਦੇ ਇਧਰ ਆਉਂਦਾ ਵਾ ਤੇ ਓਵੇ ਮੁੜਕਾ ਆ ਗਿਆ ਵਿਚਾਰੇ ਨੂੰ ਖਾਂਦੇ ਖਾਂਦੇ ਨਾ।
ਚਮਚੇ ਕਿੱਥੇ? ਜਾ ਅੰਦਰ ਚਮਚੇ ਫੜਾ ਕੇ।
ਆ ਪ੍ਰਸ਼ਾਦੇ ਦਈ ਇੱਧਰ।
ਪਰ ਆ ਚੁੱਪ ਕਰ ਜਾ, ਕਿਤੇ ਤੇਰੇ ਵੱਟਾ ਮਾਰੇ ਉਹ ਸਿਰ 'ਚ। ਆਹ ਸਿਰ ਫੜ ਕੇ ਤੁਰੀ ਜਾਏ ਕਿਹੜੇ ਠੇਕੇਦਾਰ ਸਾਹਿਬ ਟਿੱਚਰਾਂ ਕਰਦੀ ਗਿਆ ਉਹਨੂੰ, ਸਿਰ 'ਚ ਵੱਟਾ ਮਾਰੇ ਕਿਤੇ ਤੇਰੇ। ਹੈਂ ਠੇਕੇਦਾਰ ਸਾਹਿਬ ਆ ਗਈ ਫੜੀ ਫਿਰਦੇ ਹੱਥ 'ਚ। ਹੈਂ ਕਿਵੇਂ ਕਿਵੇਂ? ਯੈਸ, ਵਧੀਆ ਚੀਜ਼ ਹੈ ਨਾ, ਚੰਗੀ ਚੀਜ਼ ਹੈ।
ਅਸੀਂ ਤਾਂ ਉਹਨਾਂ ਨਾਲ ਲੜੀ ਜਾਂਦੇ ਆ ਮਾਲ ਨੂੰ
ਕਿਹੜੇ ਕਿਉਂ ਨਹੀਂ ਆਉਂਦੇ ਸਹੀ ਬਈ?
ਇਧਰਲੀ ਵਾਲੇ।
ਠੇਕੇਦਾਰ ਸਾਹਿਬ ਨੂੰ ਕਹੋ।
ਤੁਸੀਂ ਉੱਥੇ ਥੱਲੇ ਨਹੀਂ ਆਉਂਦੇ ਪਏ, ਮੁੜ ਕੇ ਕਹੋਗੇ ਕਿਵੇਂ ਠੇਕੇਦਾਰ ਹੈ ਕਿ ਨਹੀਂ? ਮੈਂ ਕਿਹਾ ਹੁਣ ਤੁਸੀਂ ਤਾਂ ਆਉਂਦੇ ਨਹੀਂ ਪਏ। ਠੇਕੇਦਾਰ ਇਹਦੇ ਲਾ ਤੁਰਿਆ ਨਹੀਂ ਜਾਂਦਾ ਤੂੰ ਚੌੜਾ ਜਿਹਾ ਹੋ ਕੇ ਤੁਰੂਗਾ ਮੁੜ ਕੇ।
ਕਿੱਥੇ?
ਆਹੋ ਹੁਣ ਖੁੱਲਾ ਜਿਹਾ।
ਆਹੋ ਵਧੀਆ ਪਾਉਂਦਾ ਹੀ ਹੈ ਨਾ ਤੇ।
ਹਵਾ ਕੱਢ ਦਿੰਦਾ ਵਿੱਚੋਂ।
ਇਹ ਹਲੇ ਪਹਿਲਾਂ ਇੱਕ ਵਾਰੀ ਕੱਚਾ ਕਰਨਗੇ ਨਾ ਸਾਰਾ ਥੱਲੇ।
ਕੱਚਾ ਹੋਊਗਾ।
ਪੱਕੇ ਦੀ ਵਾਰੀ ਫੇਰ। ਪਹਿਲਾਂ ਕੱਚੇ ਕੱਚੇ, ਫੇਰ ਪੱਕੇ ਪੱਕੇ।
ਪੱਕੇ ਦੀ ਵਾਰੀ ਤੇ ਤੁਹਾਨੂੰ ਚੜ੍ਹਾਵਾਂਗੇ ਨਾ, ਤੇ ਦਿਸਣੋਂ ਹਟ ਜੂਗਾ ਸਾਰੇ ਪੈਪ ਪੂਪ ਸਰੀਆ।
ਆਰਾਮ ਨਾਲ ਹੀ ਲੰਘ ਜੂਗਾ ਮੈਂ। ਹੋਰ।
ਸੌਖਾ ਤੁਰ ਪੈਣਾ ਐਵੇਂ ਤੁਸੀਂ ਅੜ ਕੇ।
ਇੱਧਰ ਆਉਂਦਾ ਮਾਲ ਵਧੀਆ, ਐ ਇੱਕ ਨੰਬਰ। ਆਹ ਬੰਦੇ ਮਾੜੇ ਕੰਮ ਦੇ, ਆਹ ਬੰਦੇ ਖਰਾਬ ਕਰਨ ਡਏ ਆਪਾਂ ਨੂੰ। ਠੇਕੇਦਾਰ ਸਾਹਿਬ, ਮਸ਼ੀਨ ਵਾਲੇ ਖਰਾਬ ਕਰਦੇ ਆ ਤੁਹਾਡੇ, ਮਾਲ ਨਹੀਂ ਸਹੀ ਆਉਣ ਡਿਆ ਜੇ। ਹੈਂ, ਕੀ ਕਰੀਏ ਹੁਣ? ਆਹ ਵੇ, ਆਹ ਡਲੇ ਵੇ, ਆਹ ਵੇ ਡਲੇ, ਆਹ ਵੇ ਡਲੇ ਵਿਖਾਈ ਓਏ। ਆਹ ਵੇ ਢਿੰਮਾ, ਆਹ ਵੇ। ਲੈ ਗੁਰੂਆ, ਆਹ ਕੰਮ ਨਾ ਕਰੋ। ਆਹ ਵੇਖ ਲਓ ਹੁਣ ਬਈ ਮਾਲ ਕਿਵੇਂ ਦਾ ਆਉਂਦਿਆ ਤੁਹਾਡਾ। ਆਹ ਕੰਮ ਨਾ ਕਰੋ ਠੇਕੇਦਾਰ ਸਾਹਿਬ, ਨਹੀਂ ਤੇ ਮਸ਼ੀਨ ਇੱਕ ਬੰਦ ਕਰ ਦੇ, ਕੋਈ ਨਹੀਂ 2 ਦਿਨ ਲਾ ਲਾਂਗੇ ਲੈਂਟਰ ਪਾਉਣ ਤੇ ਫਿਰ। ਆਹੋ, ਐਂ ਹੀ ਆ ਫਿਰ, ਹੋਰ ਕੀ ਆ ਕਿ ਨਹੀਂ ਬੰਤ? ਓਏ ਇੱਕ ਮਸ਼ੀਨ ਲਾ ਲਓ, ਫਿਰ 2 ਦਿਨ ਲਾ ਲਾਂਗੇ ਲੈਂਟਰ ਪਾਉਣ ਤੇ ਕਿ ਨਹੀਂ ਵੀ? ਹਾਂ। ਹੈਂ? ਆ ਲੱਡੂ ਨਾਲ ਨਾ ਕੰਮ ਕਰਨਾ, ਲੱਡੂ ਵਾਲਾ ਕੰਮ ਤਾਂ ਬਸ ਥੱਲੇ ਹੋ ਗਿਆ, ਵਰਤਾ ਤੇ ਬਸ ਜਿਹੜੇ ਵਰਤਾਉਣੇ। ਹਾਂ।
ਆਹ ਫਰਤੀਲੇ ਇਹਨਾਂ ਨੇ ਕਰ ਦੇਣਾ ਨੇੜੇ ਦਾ।
ਹੈਂ, ਇਹ ਵਾਹਵਾ ਤਗੜੇ ਹੀ, ਇਹ ਲਈ ਆਉਂਦੇ, ਖਿੱਚੀ ਆਉਂਦੇ ਕੰਮ। ਆਹ ਹੁਣ ਠੀਕ ਆ ਮਾੜਾ ਜਿਹਾ, ਪਰ ਹਲੇ ਵੀ ਹੈਗਾ ਫਰਕ ਬਈ, ਮਾੜਾ ਜਿਹਾ ਕਹਿ ਦੇ ਉਹਨਾਂ ਨੂੰ। ਉਹ ਕਹੋ ਤੁਸੀਂ ਲੱਖੇ ਥੱਲੇ ਕੀ ਕਰਦੇ ਹੋ? ਮਾਲ ਨਹੀਂ ਸਹੀ ਬਣਾਉਂਦਾ ਉੱਤੇ ਥੱਲੇ। ਆਹੋ, ਆਹ ਵੇ ਮਾਲ ਕਿਵੇਂ ਸਖਤ ਆਈ ਜਾਂਦਾ। ਉਹਦਾ ਗੁਰੂਆ ਵਾਈਬ੍ਰੇਟਰ ਨਾ ਹੁੰਦਾ ਤੇ ਆਪਣੇ ਦਾ ਕੰਮ ਖੜ ਗਿਆ ਸੀ ਅੱਜ। ਆਹ ਵਾਲਾ ਵਾਈਬ੍ਰੇਟਰ ਨਹੀਂ ਯਾਰ, ਇਹ ਧੱਕ ਦਿੰਦਾ ਹੈ ਨਾ, ਸਾਰੇ ਹੀ ਖਿਲਾਰ ਦਿੰਦਾ ਮਿੰਟ 'ਚ ਈ। ਇਹ ਅੱਛੀ ਚੀਜ਼ ਹੈ। ਤੇ ਲੋ ਵੀ, ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਏ ਖਤਮ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਪਿੱਛੇ ਤੁਸੀਂ ਦੇਖ ਹੀ ਸਕਦੇ ਹੋ, ਸੈਨਾ ਸਾਡੀ ਕੰਮ ਦੇ ਉੱਤੇ ਜੋਰਾਂ ਸ਼ੋਰਾਂ ਨਾਲ ਲੱਗੀ ਹੋਈ ਆ ਬਈ। ਇਹ ਅਰਬਨ ਠੇਕੇ ਦੇ ਵਿੱਚ ਬੈਠੇ ਹੋਏ ਆ ਇਸ ਟਾਈਮ ਅਸੀਂ, ਤੇ ਇਹ ਆਰਡਰ ਲਾਉਣ ਜੋਰਾਂ ਸ਼ੋਰਾਂ ਤੇ ਸਾਰੇ ਜਣੇ ਲੱਗੇ ਹੋਏ ਆ। ਤੇ ਤੁਹਾਨੂੰ ਮਿਲਦੇ ਆ ਨੈਕਸਟ ਵਲੌਗ 'ਚ। ਤੇ ਜੇ ਵਲੌਗ ਵਧੀਆ ਲੱਗੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਲਵ you, ਅੰਨ੍ਹੇਵਾਹ।